15 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਮੁੰਡੇ ਫਿਜ਼ੀਕਲੀ ਬਹੁਤ ਕੰਮ ਖਰਾਬ ਆ।
ਕੋਈ ਸ਼ੱਕ ਨਹੀਂ।
ਸਾਨੂੰ ਇਹ ਰੌਲਾ ਪਾਉਣਾ ਪੈਣਾ, ਸਾਨੂੰ ਇਹ ਸ਼ਰਮ ਲਾਹੁਣੀ ਪੈਣੀ ਆ।
ਹੂੰ ਹੂੰ
ਸ਼ਰਮੋ ਸ਼ਰਮੀ ਲੋਕਾਂ ਦੇ ਤਲਾਕ ਹੋ ਰਹੇ ਨੇ, ਸ਼ਰਮੋ ਸ਼ਰਮੀ ਲੋਕਾਂ ਦੇ ਘਰ ਖਰਾਬ ਹੋ ਰਹੇ ਨੇ, ਸ਼ਰਮੋ ਸ਼ਰਮੀ ਹੀ ਸਾਰਾ ਸਿਸਟਮ ਸਾਡਾ ਤਾਣਾ ਬਾਣਾ ਜਿਹੜਾ ਇਹ ਉਲਝਿਆ ਹੋਇਆ ਵਾ।
ਬਿਲਕੁਲ। ਉਲਝਿਆ ਹੋਇਆ, ਬਿਲਕੁਲ
15 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਮੁੰਡੇ ਇਹ ਬੱਚਾ ਕਰਨ ਦੇ ਕਾਬਲ ਨਹੀਂ ਹੈਗੇ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ
ਹੁਣ ਵੀ ਇਹ ਚੀਜ਼ ਨੂੰ ਸਮਝਣੀ ਪੈਣੀ ਆ ਮਾਂ-ਬਾਪ ਨੂੰ ਵੀ, ਮਾਂ-ਬਾਪ ਨੂੰ ਧਿਆਨ ਦੇਣ ਦੀ ਵੀ ਲੋੜ ਆ।
ਬਿਲਕੁਲ। ਹੂੰ। ਬਾਈ, ਇਹਦਾ ਮੁੱਖ ਕਾਰਨ ਕੀ ਰਹਿੰਦਾ ਆ?
ਮੁੱਖ ਕਾਰਨ ਬਾਈ ਇਹਦਾ ਇੱਕ ਤਾਂ ਅੱਜ ਕੱਲ੍ਹ ਜਿਵੇਂ ਕਹਿ ਲਈਏ ਵੀ ਖੁਰਾਕ ਹੀ ਮੁੱਖ ਕਾਰਨ ਹੈ ਇਹਦਾ।
ਹੂੰ
ਮੇਨ ਅਸੀਂ ਖੁਰਾਕ 'ਤੇ ਹੀ ਕਹਿ ਸਕਦੇ ਹਾਂ ਵੀ ਖੁਰਾਕਾਂ ਸਾਡੀਆਂ ਮਾੜੀਆਂ ਹੋ ਗਈਆਂ ਅਤੇ ਡਰੇਨਿੰਗ ਸਾਡੀ ਵੱਧ ਹੋਣ ਲੱਗ ਗਈ, ਇਨਪੁੱਟ ਹੈ ਨਹੀਂ ਗੀ।
ਹੂੰ ਹੂੰ। ਓਕੇ।
ਇਨਪੁੱਟ 'ਚ ਅਸੀਂ ਕੂੜਾ ਖਾਂਦੇ ਹਾਂ ਅਤੇ ਕੂੜਾ ਖਾ ਕੇ ਕੂੜਾ ਕੱਢੀ ਜਾਂਦੇ ਹਾਂ।
ਹੂੰ ਹੂੰ ਹੂੰ
ਖੁਰਾਕ ਵਧੀਆ ਖਾਓ, ਦੱਸੀ ਤਾਂ ਜਾਂਦੇ ਹਾਂ ਵੀ ਘਰ ਦਾ ਖਾਣਾ, ਦੇਸੀ ਖਾਣਾ, ਹੱਥੀਂ ਕੰਮ ਕਰੋ, ਗਰਾਊਂਡ ਲਾਓ।
ਹੂੰ।
ਮੈਂ ਕਹਿੰਦਾ ਤੁਹਾਡੇ ਚੈਨਲ 'ਤੇ ਦਾਅਵਾ ਕਰਦਾ, ਜਿਹੜਾ ਬੰਦਾ ਲੋ ਫੀਲ ਕਰਦਾ ਸਾਡੇ ਕੋਲੇ ਆਵੇ, ਸਾਨੂੰ 6 ਮਹੀਨੇ ਦਾ ਟਾਈਮ ਦੇਵੇ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਗੋਲੀ ਭਸਮ ਤੋਂ ਆਪਾਂ ਉਹਨੂੰ ਨਰਸਿੰਘ ਵਰਗੀ ਪਾਵਰ ਜੇ ਨਾ ਆ ਗਈ ਫੇਰ ਕਵੇ ਬੰਦਾ ਉਹ।
ਜੀ ਜੀ ਜੀ। ਹੂੰ। ਓਕੇ ਓਕੇ।
ਗੱਲ ਸਾਰੀ ਉਹੀ ਆ ਵੀ ਪੇਸ਼ੈਂਸ, ਸਬਰ।
ਹੂੰ ਹੂੰ।
ਅਸੀਂ ਰਾਤੋਂ ਰਾਤ ਨਤੀਜਾ ਭਾਲਦੇ ਹਾਂ।
ਉਹ ਨਹੀਂ ਹੁੰਦਾ।
ਹਾਂ, ਉਹ ਚਾਹ ਕਹਿੰਦੇ ਘੋਲ ਕੇ ਪਿਲਾ ਦਿਓ, ਗਲਾਸ ਅੰਦਰ ਬੰਦਾ ਜਲੰਧਰ, ਵੀ ਘੋੜੀ ਚੜ੍ਹਾ ਦਿਓ ਸਾਨੂੰ ਰਾਤੋਂ ਰਾਤ।
ਹਾਂ ਹਾਂ ਹਾਂ।
ਵੀ ਜਦੋਂ ਅਸੀਂ ਪੁੱਠੇ ਸਿੱਧੇ ਕੰਮ ਕਰਨ ਲੱਗੇ ਹਾਂ ਜਾਂ ਖੁਰਾਕਾਂ ਖਾਣ ਲੱਗੇ ਹਾਂ, ਇਹਦੇ ਪਿੱਛੇ ਡਰੱਗ ਵੀ ਆ ਨਾ,
ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਪਿੱਛੇ ਡਰੱਗ ਮੇਨ ਕਾਰਨ ਡਰੱਗ ਆ।
ਹੂੰ ਹੂੰ।
ਮੁੰਡੇ ਲੈਂਦੇ ਆ ਅਤੇ ਝੂਠ ਵੀ ਬੋਲੀ ਜਾਂਦੇ ਆ।
ਬੋਲੀ ਜਾਂਦੇ।
ਜਦੋਂ ਫਿਰ ਸਮੱਸਿਆ ਆ ਜਾਂਦੀ ਆ ਉਦੋਂ ਕਹਿੰਦੇ ਤੇ ਸਾਨੂੰ ਆਹ ਸਮੱਸਿਆ ਆ ਗਈ। ਘਰ ਦੀ ਰੋਟੀ ਨਾਲ ਕਿਵੇਂ ਤੁਹਾਡਾ ਫਿਜ਼ੀਕਲੀ ਤੁਸੀਂ ਕਿਵੇਂ ਵੀਕ ਹੋ ਜਾਓਗੇ।
ਹੂੰ। ਵੀਕ ਹੋ ਜਾਓਗੇ। ਹੂੰ
ਜ਼ਿਆਦਾਤਰ ਜਦੋਂ ਅਸੀਂ ਬਾਹਰ ਜਾਂਦੇ ਹਾਂ, ਬਾਹਰ ਜਾ ਕੇ ਅਸੀਂ ਨਸ਼ੇ ਨੁਸ਼ੇ 'ਚ ਪੈ ਜਾਂਦੇ ਹਾਂ ਅਤੇ ਬਾਹਰ ਮੂੰਹ ਮਾਰਨ ਲੱਗ ਜਾਂਦੇ ਹਾਂ, ਅਸੀਂ ਇੱਧਰ ਉੱਧਰ ਜਾ ਕੇ ਥਾਪੀਆਂ ਮਾਰਦੇ ਹਾਂ, ਸਾਡੀਆਂ ਉਹ ਥਾਪੀਆਂ ਸਾਨੂੰ ਮਰਵਾਉਂਦੀਆਂ ਨੇ।
ਹੂੰ। ਉਹ ਚੀਜ਼ਾਂ ਹੂੰ ਮਰਵਾਉਂਦੀਆਂ ਨੇ। ਹੂੰ।